ਇਹ
ਜੇ ਹਿੱਲੀ ਨਾ।
ਜੀ ਇਹ ਮੇਰੇ ਹਸਬੰਡ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ ਹਨਾ, ਤੀਆਂ ਵਾਲੀ ਵੀਡੀਓ ਤੇ ਮਿਲਦੇ ਹੁੰਦੇ ਹੋ।
ਚਲਾਈ ਰੱਖਿਆ। ਭੁੱਲ ਗਈ ਹੋਊਗੀ, ਗਰਮ ਹੋ ਗਈ ਬਾਅਦ ਫਿਰ।
ਅੱਜ ਮੇਰੇ ਹਸਬੰਡ ਲਈ ਮੇਰਾ ਮੇਕਅਪ ਕੀਤਾ ਜਾ ਰਿਹਾ, ਸੈਕਿੰਡ ਮੇਰਾ ਦੂਜਾ ਘਰ ਵਾਲਾ।
ਜ਼ਿਆਦਾ ਨਾ ਲਵੇ ਫਾਊਂਡੇਸ਼ਨ, ਜੇ ਜ਼ਿਆਦਾ ਲੈ ਲਓ ਨਾ ਫੇਰ ਹੁੰਦਾ।
ਜੇ ਕਹਿੰਦੇ ਮੇਕਅਪ ਕਰਨਾ ਸਿੱਖਣਾ, ਕੋਈ ਸਿੱਖ ਸਕਦਾ ਇਸ ਵੀਡੀਓ ਤੋਂ।
ਮੈਂ ਤਾਂ ਨਾ ਜਦੋਂ ਰੋਟੀ ਖਾ ਲਾਂ ਸਬਜ਼ੀ ਨਾਲ, ਪਤਾ ਨਹੀਂ ਕੀ ਪਾਉਂਦੇ ਨੇ ਮਸਾਲਾ, ਮੇਰਾ ਤਿਆਰ ਬਣ ਜਾਣਾ ਮੈਨੂੰ।
ਯੈਸ,
ਭਾਜੀ ਬੁਰਾ ਹਾਲ ਜੀ ਸਾਰਿਆਂ ਦਾ ਹੀ ਅੱਜ ਕੱਲ੍ਹ ਪੰਜਾਬ ਨਾਲ।
ਪਰ ਇੰਨਾ ਨਹੀਂ ਬਣਿਆ ਅੱਜ,
ਸਹੀ ਗੱਲ ਹੈ।
ਇੰਨੀ ਕੁ ਦੀ।
ਓਏ ਪੁੱਤ ਓਏ, ਆਪਣੀਆਂ ਜਿਹੜੀਆਂ ਤੂੰ ਪੇਂਟਿੰਗਸ ਬਣਾਈਆਂ ਦਿਖਾ ਸਾਰੀਆਂ।
ਮੈਂ ਤਾਂ ਦੁਪਹਿਰੇ ਤਾਂ ਮੈਂ ਵੀ ਕਰਤਾ, ਮੈਂ ਨਹੀਂ ਖਾਂਦਾ ਹੈਗਾ। ਮੈਂ ਤਾਂ ਸਵੇਰ ਦੀ ਰੋਟੀ ਖਾਧੀ ਹੈ,
ਠੀਕ ਹੈ। ਆ ਫੋਨ ਆ ਰਿਹਾ ਹੈਗਾ।
11 ਵਜੇ ਖਾਧੀ ਸੀ ਰੋਟੀ, 11:30।
ਲਿਆ ਦੇ ਫੜ।
ਬੰਦ ਕਰ ਦੇ ਵੀਡੀਓ।
ਹਾਂ ਤੇ ਕੋਈ ਨਹੀਂ, ਦੇ ਦੇ। ਉਹਨੂੰ ਸ਼ੌਂਕ ਹੈ।
ਸਹੀ ਹੈ, ਸ਼ੌਂਕ ਤਾਂ ਹੈ।
ਹੋਰ
ਇਹਨੂੰ ਫੋਨ ਲੈ ਕੇ ਦਿੰਨੇ ਆ ਯਾਰ, ਆਈਫੋਨ ਮਾੜਾ ਜਿਹਾ ਕੋਈ।
ਫਿਰ ਸ਼ੌਂਕ ਨੂੰ ਉਹਦੇ ਚ ਤਬਦੀਲ ਕਰੋ ਨਾ ਕੰਮ 'ਚ।
ਮੈਂ ਚਲਾ ਦੇ ਤੇਰੇ ਜੇ ਪੈਸੇ ਫੂਕ ਦੇਣੇ ਸਾਰੇ।
ਕੋਈ ਨਾ, ਉਹਨੂੰ ਮੈਂ ਦੱਸੂਗੀ,
ਉਹ ਮੱਚਣਗੇ ਮੰਮੀ।
ਹੈ।
ਮੈਂ ਦੱਸਾਂਗੀ ਉਹਨੂੰ ਕਿੱਦਾਂ ਕਰਨਾ।
ਹੁਣ ਲੈ ਮੈਂ ਲਾਵਾਂ ਲਾਈਨਰ, ਦੇਖ ਤੇ ਕਿੰਨਾ ਸੋਹਣਾ ਲੱਗਿਆ ਤੇ।
ਲਾਈਨਰ ਜਮਾ ਬਰੀਕ ਬਰੀਕ ਜਿਹਾ ਲਾਈ ਹਰਪ੍ਰੀਤ।
ਹੂੰ।
ਬਸ ਸਹੀ ਹੈ ਕਿ ਮੈਂ ਕਦੀ ਲਾਇਆ ਨਹੀਂ ਨਾ, ਮੈਨੂੰ ਆਪਣੇ ਆਪ ਨੂੰ ਅਜੀਬ ਲੱਗਣ ਲੱਗ ਜਾਂਦਾ।
ਫਿਰ ਤੈਨੂੰ ਆਪ ਤੂੰ ਮੇਰੀ ਗੱਲ ਸੁਣ।
ਦੇਖੋ ਗਾਇਸ, ਆਪਾਂ ਏਡੀ ਦੂਰੋਂ ਸ਼ਾਜਲੇ ਤੋਂ ਚੱਲ ਕੇ ਇੱਥੇ ਪਹੁੰਚੇ ਹਾਂ ਉਗਰਾਹਾਂ ਪਿੰਡ ਮੇਕਅਪ ਕਰਾਉਣ ਲਈ।
ਮੇਕਅਪ ਕਰਾਉਣ। ਚੱਲ ਹੀ ਰੱਬਾ, ਬਸ ਸੱਚੇ ਪਾਤਸ਼ਾਹ ਵਧੀਆ ਲੱਗ ਜੇ।
ਪੀੜਾ ਲਾਉਂਦਾ
ਮੈਨੂੰ ਨਾ ਲਾਈਨਰ ਲਾਉਣਾ ਦੂਜੇ ਦੇ ਮੈਨੂੰ ਬਹੁਤ ਡੇਅਰਿੰਗ ਲੱਗਦਾ, ਤੈਨੂੰ ਸਹੀ ਗੱਲ ਦੱਸਾਂ।
ਕਰਨ ਨੂੰ ਵੀ ਰੋਜ਼ ਕਰ ਦੂ ਸਾਰਾ ਕੁਝ ਮੈਂ। ਹਾਂ,
ਚੱਲ ਪੁੱਤ, ਪੂਛ ਜੀ ਕੱਢਾਂਗੇ ਬਾਅਦ ਚ।
ਮੁਸ਼ਕਲ
ਹੁਣ ਭਰਾਵਾ ਨੇ ਪਤਾ ਨੀ ਨੰਬਰ ਤਾਂ ਨਹੀਂ ਆਉਂਦਾ ਸੀ, ਬਦਲਤਾ।
ਲੈ ਖੋਲ।
ਖੋਲਾਂ?
ਹਾਂ, ਬਸ ਖੋਲ।
ਹਾਂ ਸਹੀ ਹੈ।
ਅੱਖ ਖੋਲ ਨਾ, ਖੋਲ ਬੇਬੀ।
ਹਰਪ੍ਰੀਤ, ਆਪਾਂ ਕਿੰਨੀਆਂ ਪਤਲੀਆਂ ਨਾ, ਨਹੀਂ ਜਰਾ ਵੀ।
ਦੇਖਿਆ ਤੂੰ ਮੇਰੀ ਫੋਟੋ?
ਹੁਣ ਕੀ ਬਣ ਗਿਆ ਡਰਾਮਾ?
ਜੇ ਪਹਿਲਾਂ ਪਤਲੀ ਤੇ ਹੁਣ ਡਰਮ ਤਾਂ ਹੀ ਰਹਿ ਗਈ ਐਡੀ ਅੱਖ। ਅੱਖ ਬੰਦ ਕਰ ਇੱਕ ਵਾਰੀ।
ਉਹ ਤੇ ਇਹਨਾਂ ਦੇ ਕੋਲ ਹੀ ਆ ਉਹਦਾ ਨੰਬਰ।
ਤੂੰ ਅੱਖ ਬਹੁਤ ਲਾਉਣੀ ਹੈ ਯਾਰ।
ਪੁੱਤ ਦੁੱਧ ਲਿਆ ਓਏ।
ਹੁਣ ਦੇਖ।
ਠੀਕ ਹੈ, ਮੈਂ ਤੂੰ ਦੱਸ ਦੇ ਵੀ ਸੋਹਣਾ ਲੱਗਦਾ ਨਾ।
ਮਾੜਾ, ਬਸ ਮਾੜਾ ਸੈੱਟ ਕਰਤਾ। ਹੁਣ ਦੇਖ।
ਉਹ ਸ਼ੀਸ਼ਾ ਫੜਾ ਨੇੜੇ ਵਾਲਾ ਨਾ।
ਉਹ ਛੋਟਾ ਸ਼ੀਸ਼ਾ ਪਿਆ ਇੱਕ ਆ ਵੀ ਡਰਾਅਰ ਚੋਂ, ਬਾਹਰਲੀ ਵੈਂਟੀ ਚੋਂ ਕੱਢ ਕੇ ਲਈ। ਜਮਾ ਸਹੀ ਲੱਗਿਆ।
ਲਾ ਦੇ ਬਲਸ਼ ਬਲੂਸ਼ ਜੋ ਕੁਛ ਲਾਣਾ।
ਫੜ ਜਾ ਹੁਣ। ਆ ਵੀ ਹੋ ਗਿਆ ਤੇਰੇ, ਆ ਵੀ ਹੋ ਗਿਆ। ਲੋ ਪਾ ਲਈ ਬਸ ਮਾੜੀ ਜੀ, ਹਨਾ। ਆਈਬ੍ਰੋ ਬਣਾਉਣੀ ਆ?
ਇਹ ਵੀ ਬਣਾਉਂਦੇ ਹੁੰਦੇ ਨੇ।
ਲੋ ਤਾਂ ਬਣਾ ਲੈਂਦੀ ਆ।
ਜ਼ਿਆਦਾ ਨਾ ਬਣਾਈ, ਕਿਤੇ ਹੋਰ ਹੀ ਕੁਛ ਲੱਗਣਾ।
ਅੱਜ ਜਿਵੇਂ ਹੁਣ ਮੇਰੀ ਬਣੀ ਹੋਈ ਆ ਹਲਕੀ ਹਲਕੀ।
ਬਸ ਹਲਕੀ ਹਲਕੀ ਜਿਹੀ ਬਣਾ ਦੇ ਬਸ।
ਬੱਚੇ ਬੈਠੇ ਦਾ ਸੋਹਣਾ ਦੇਖ ਕੇ।
ਕੀ ਗੱਲ ਓਏ, ਹੱਸਦੇ ਤੁਸੀਂ?
ਉੱਥੇ ਮੇਰਾ ਘਰੇ ਦਿਲ ਨਹੀਂ ਲੱਗਦਾ ਤੁਹਾਡੇ ਬਿਨਾਂ। ਮੇਰਾ ਇੱਕ ਦਿਨ ਐ ਜੀ ਕਰੇ ਮੈਂ ਸਕੂਲ ਜਾ ਕੇ ਹਰਪ੍ਰੀਤ ਨੂੰ ਘੁੱਟ ਕੇ ਜੱਫੀ ਪਾ ਕੇ ਘਰੇ ਆ ਜਾ।
ਜੀ ਨੀ ਲੱਗਦਾ ਨਾ? ਨਹੀਂ ਯਾਰ, ਆਪਣਾ ਗੁਜ਼ਾਰਾ ਨਹੀਂ ਹੈਗਾ ਸਕੂਲ ਬਿਨਾਂ, ਸੱਚੀ ਕਹਿੰਦੀ
ਹੋਰ ਉਹਨਾਂ ਦਾ ਵੀ ਨਹੀਂ ਹੈਗਾ ਆਪਣੇ ਬਿਨਾਂ।
ਹੈ। ਨਹੀਂ, ਮੈਂ ਕਹਿੰਦੀ ਹੁਣ ਐਡਜਸਟਮੈਂਟ ਲਾ ਲਾਂਗੇ ਮਾਰ ਰੱਖੇ ਯਾਰ। ਕਦੇ ਜਸਵਿੰਦਰ ਦੀ, ਹੁਣ ਤੱਕ ਜਸਵਿੰਦਰ ਬੋਲੀ ਜਾਂਦੀ ਆ ਉੱਥੇ, ਉਹਨੂੰ ਕਹਾਂਗੇ ਵੀ ਆਪਦੀ ਐਡਜਸਟਮੈਂਟ ਲਾ ਕੇ ਜਾਇਆ ਕਰ, ਠੀਕ ਹੈ।
ਨਾ ਅੱਜ ਉਹਨੂੰ ਕਹਾਂਗੇ। ਹਾਂ ਠੀਕ ਹੈ।
ਹੁਣ ਹੇਅਰ ਸਟਾਈਲ ਬਾਅਦ ਚ ਕਰਾਂਗੇ, ਪਹਿਲਾਂ ਮੇਕਅਪ ਵਾਲਾ ਕੰਮ ਪੂਰਾ ਕਰ ਲੈ।
ਲੈ ਹੁਣ ਦੱਸ ਕੀ ਲੈਣਾ?
ਬਲਸ਼ ਲਾ।
ਆਹ ਪਿਆ ਸੀਗਾ ਬਲਸ਼ਰ, ਲੈ ਫੜ।
ਕਿਹੜਾ ਇਹਦਾ ਲਿਕੁਇਡ ਵਾਲਾ ਹੈ?
ਹਾਂ, ਲਿਕੜ ਵਾਲਾ।
ਕਿੰਨਾ ਕੁ ਲੱਗਦਾ ਵੀ ਇਹਦਾ ਮੈਨੂੰ ਹਿਸਾਬ ਕਿਤਾਬ ਹੈ ਨਹੀਂ।
ਹਲਕਾ ਜਿਹਾ ਲਾਈ ਇਹ ਤਾਂ।
ਬਸ ਫਿਰ ਇਹਨੂੰ ਬਲੈਂਡ ਕਰ ਦਾਂਗੇ, ਠੀਕ ਹੈ।
ਓਏ ਪੁੱਤ, ਤੂੰ ਬਣਾਇਆ ਕਰ ਵਲੌਗ ਚੰਗਾ ਆਪਣੀ ਪੇਂਟਿੰਗਸ ਦੀ।
ਕੋਈ ਨਹੀਂ।
ਠੀਕ ਹੈ?
ਠੀਕ।
ਹੁਣ ਤੋਂ ਹੀ ਸ਼ੁਰੂ ਹੋ ਜਾ। ਮਨਜੋਤ ਨੂੰ ਫੜਾਇਆ ਕਰ ਕੈਮਰਾ ਤੇ ਤੂੰ ਬਣਾਉਂਦਾ ਹੋਇਆ ਦਿਖਾਇਆ ਕਰ।
ਪਾਉਣਾ ਨਾ ਹੈ।
ਨਹੀਂ ਫੜੇਗੀ ਮੈਨੂੰ ਦੱਸੀ।
ਬਣਾਈ ਸੀ।
ਦੇਖੀ ਮਨਜੋਤ, ਕਿ ਥੋੜਾ ਜਿਹਾ ਹੋਰ ਲਾਵਾਂ
ਦੇਖ ਮਨਜੋਤ,
ਕਿ ਸਹੀ ਲੱਗ ਰਿਹਾ?
ਥੋੜਾ ਜਿਹਾ।
ਦੇਖੀ, ਸ਼ੀਸ਼ਾ ਦੇਖ ਪਹਿਲਾਂ ਤੂੰ ਆਪਦਾ,
ਦਿਖ ਨਹੀਂ ਰਿਹਾ ਇੰਨਾ।
ਲਾ ਥੋੜਾ ਜਿਹਾ ਹੋਰ।
ਹਨਾ, ਦਿਖੇ ਤਾਂ ਸਹੀ ਨਾ।
ਲਾਈਟਾਂ ਚਮਕਣੀਆਂ ਚਾਹੀਦੀਆਂ ਸਾਡੇ ਤੇ, ਠੀਕ ਹੈ?
ਬਾਲਾ ਵੀ ਲਾ ਦਿਓ।
ਨਹੀਂ, ਫਿਰ ਇਹਦਾ ਕਲਰ ਉਹ ਨਹੀਂ ਨਾ ਹੈਗਾ ਭੜਕੀਲਾ ਇਹਦਾ, ਜੇ ਜ਼ਿਆਦਾ ਵੀ ਲੱਗ ਗਿਆ ਕੋਈ ਚੱਕਰ ਨਹੀਂ। ਜੇ ਜ਼ਿਆਦਾ ਲੱਗ ਵੀ ਜਾਵੇ ਨਾ, ਬਸ ਉਹ ਲਾ ਫੇਸ ਪਾਊਡਰ ਨਾ, ਮੂੰਹ ਨਹੀਂ
ਹੂੰ। ਮੂੰਹ ਧੋ ਲਓ, ਮੂੰਹ ਧੋ ਲਓ ਜਾ ਕੇ, ਜ਼ਿਆਦਾ ਲੱਗ ਜੇ ਤਾਂ।
ਤਾਂ ਵਧੀਆ ਬਲੈਂਡ ਹੁੰਦਾ ਹੈ, ਇਹ ਜ਼ਿਆਦਾ ਲੱਗਦਾ ਹੀ ਨਹੀਂ ਨਾ। ਦੇਖੇ, ਹੁਣ ਮਾੜਾ ਜਿਹਾ ਲੱਗਦਾ ਪਤਾ। ਦੇਖ ਮਾੜਾ ਜਿਹਾ, ਦੇਖ ਸ਼ੀਸ਼ੇ 'ਚ, ਕਿਉਂ ਘੈਂਟ ਲੱਗ ਰਿਹਾ ਨਾ?
ਬਸ ਠੀਕ ਹੈ। ਹੂੰ।
ਲੈ ਹਾਈਲਾਈਟਰ ਦੇ, ਕਿੱਥੇ ਤੇਰਾ? ਮੇਰੇ ਕੋਲੇ ਹਾਈਲਾਈਟਰ ਨਹੀਂ ਹੈਗਾ।
ਇਹਦੇ ਵਿੱਚੋਂ ਹੀ ਲਾ ਲੈਣੀ ਮੈਂ ਤਾਂ ਹਾਈਲਾਈਟਰ ਜਿਹਾ।
ਆ ਪਿਆ ਤੇਰੇ ਕੋਲੇ, ਵੇਖ ਲੈ,
ਲਾ ਦੇ, ਇਹ ਲਾ ਦੇ। ਇਹ ਗਿਰ ਗਿਆ ਸੀਗਾ ਮੇਰੇ ਕੋਲੋਂ। ਹਾਂ, ਇੱਥੋਂ
ਖੋਲ ਬਈ ਤੂੰ। ਮੇਰਾ ਮੋਟਾ ਬਰਸ਼ ਕਿੱਥੇ ਹੈ? ਹੈ ਜੋਤ, ਫਲਫੀ ਵਾਲਾ ਬਰਸ਼ ਕਿੱਥੇ ਹੈਗਾ?
ਤੁਸੀਂ ਲਾਉਣੀ ਨਹੀਂ।
ਲੈ।
ਬਥੇਰਾ ਕੁਛ ਹੈ ਤਾਂ, ਦੇਖ ਲੈ ਡੱਬੇ ਭਰੇ।
ਹਾਂਜੀ।
ਘੈਂਟ ਆ ਤੇਰਾ।
ਚਲ ਤੂੰ ਵੀ ਲਾ ਲੈ।
ਹਾਂ ਲੈ, ਇੰਨਾ ਸੋਹਣਾ ਮੇਕਅਪ ਕਰ ਰਿਹਾ, ਤੇਰੀ ਪਾਰਲਰ ਕੀ ਕਰੂਗੀ?
ਚਲ ਕੱਲ ਮੈਂ HD ਕਰਾਉਂਗੀ।
ਚੱਲ ਹੁਣ, ਚੱਲ ਹੁਣ ਤੂੰ ਸਿਰ ਬਹਾ।
ਬਸ ਠੀਕ ਹੈ।
ਠੀਕ ਹੈ, ਇੰਨੇ ਮੈਂ ਆਹ ਲਾਉਣੀ ਆ,
ਲੈ ਮਨਜੋਤ, ਬਣਾ, ਕੀ ਬਣਾਏਂਗੀ ਸਿਰ ਦਾ?
ਇੰਨੇ ਮੈਂ ਬਲਸ਼ ਬਲੁਸ਼ ਜਿਹਾ ਲਾ।
ਕੀ ਕਰਨਾ ਗਾ?
ਬਸ ਘੈਂਟ ਜਿਹਾ ਬਣਾ ਦੂੰ ਮੈਂ ਪਰਾਂਦਾ ਫੜ।
ਉਹੀ ਕਰਦੇ ਪਰਾਂਦੀ।
ਸੋਹਣੇ ਲੱਗ ਰਿਹਾ ਕੈਮਰੇ 'ਚ।
ਹਾਂਜੀ।
ਲੋ ਗਾਇਸ, ਤਿਆਰ ਹੋ ਗਏ ਅਸੀਂ। ਹਰਪ੍ਰੀਤ ਆ ਜਾ।
ਥੋੜੇ ਕਾਲੇ ਲੱਗ ਰਹੇ ਹੋਗੇ।
ਕਾਲੇ ਲੱਗ ਰਿਹਾ ਉਹ ਮੇਕਅਪ।
ਹਾਂਜੀ।
ਲੋ ਗਾਇਸ, ਸਾਡੀ ਲੁੱਕ ਦੇਖੋ ਕਿੱਦਾਂ ਦੀ ਲੱਗ ਰਹੀ ਹੈ। ਤੇ ਅਸੀਂ ਜਾਗੋ ਲਈ ਰੈਡੀ ਹੋ ਚੁੱਕੇ ਹਾਂ, ਪਰ ਅਸੀਂ ਜਾਗੋ ਉੱਥੇ ਫੋਨ ਕੀਤਾ ਘਰੇ ਤੇ ਉਹ ਕਹਿੰਦੇ ਬਣਾ ਨਹੀਂ ਰਿਹਾ।
ਬਣਾ ਦੇ।
ਉਹ ਫਿਰ ਸਾਡੀ ਲੁੱਕ ਦਿਖਾ ਰਿਹਾ ਨਾ ਪੂਰੀ। ਤੇ ਉੱਥੇ ਅਜੇ ਹਲਦੀ ਦਾ ਫੰਕਸ਼ਨ ਚੱਲ ਰਿਹਾ ਤੇ ਮੈਂ ਤਾਂ ਸੋਚ ਰਹੀ ਵੀ ਆਪਾਂ ਚੱਲੀਏ ਹਲਦੀ ਤੇ, ਤੇ ਆਪਾਂ ਉੱਥੇ ਜਾ ਕੇ ਹਲਦੀ ਦੀਆਂ ਫੋਟੋ ਫੋਟੋ ਕਰਾਈਏ ਫਿਰ ਸੋਹਣੀਆਂ ਜਿਹੀਆਂ। ਇਹ ਤੋਂ ਪਹਿਲਾਂ ਆਪਾਂ ਰੀਲ ਬਣਾਣੀ ਹਲਦੀ। ਠੀਕ ਹੈ ਬੇਟੇ?
ਠੀਕ ਹੈ। ਯਾਰ ਮੈਨੂੰ ਆਈ।
ਏਦਾਂ ਹੀ ਹੱਸ ਹੱਸ ਕੇ ਰੀਲ ਬਣਾਣੀ। ਚੰਗਾ। ਹਰਪ੍ਰੀਤ, ਕੀ ਹੋ ਰਿਹਾ ਤੈਨੂੰ? ਸੈਟੀਸਫਾਈ ਨਹੀਂ ਲੱਗ ਰਹੀ ਤੂੰ, ਕਿਉਂ?
ਪਤਾ ਨਹੀਂ।
ਕਿਹੜੀ ਗੱਲੋਂ? ਕਾਰਨ ਆ ਗਾਇਸ,
ਬੰਦਾ ਮਾਰ ਲੱਗ ਰਿਹਾ।
ਮੇਰਾ ਪਰਾਂਦਾ ਰਹਿ ਗਿਆ। ਸਹੀ ਗੱਲ ਹੈ, ਪਰਾਂਦਾ ਏਡਾ ਕੁ ਭਾਰਾ ਕਿ ਜੇ ਕਿਸੇ ਦੇ ਮੂੰਹ ਤੇ ਵੱਜ ਗਿਆ ਤੇ ਰਹਿਣਾ ਕੱਖ ਨਹੀਂ ਉਹਦਾ। ਮੈਂ ਪਰਾਂਦਾ ਘੁਮਾ ਘੁਮਾ ਕੇ ਨੱਚਣਾ। ਚੱਲ ਹਰਪ੍ਰੀਤ, ਅਭਿਜੋਤ ਕੋਲੋਂ ਨਾ ਆਪਾਂ ਰੀਲ ਵੀ ਬਣਾਈਏ। ਤੇ ਅਭਿਜੋਤ ਬੰਦਾ ਮੈਨੂੰ ਬਹੁਤ ਘੈਂਟ ਲੱਗਿਆ। ਅਭਿਜੋਤ ਦਾ ਚੈਨਲ ਹੈਗਾ ਇੰਸਟਾ ਤੇ। ਅਭਿਜੋਤ, ਤੇ ਨਾਂ ਕੀ ਚੈਨਲ ਦਾ?
ਅਭੀ ਆਰਟ 59।
ਅਭੀ ਆਰਟ 59, ਠੀਕ ਹੈ।
59।
ਮੈਂ ਉੱਪਰ, ਮੈਨੂੰ ਯਾਦ ਕਰਾ ਦੀ, ਮੈਂ ਭੁਲੱਕੜ ਆ। ਮੈਂ ਕਹਿ ਤਾਂ ਦਿੰਦੀ ਹੁੰਦੀ ਵੀ ਉੱਪਰ ਲਿਖ ਦਾਂਗੀ, ਉੱਪਰ ਲਿਖ ਦਿੰਦੀ ਹੁੰਦੀ, ਮੈਨੂੰ ਭੁੱਲ ਜਾਂਦੀ ਹੁੰਦੀ ਆ।
ਠੀਕ। ਠੀਕ।
ਹਾਂ,
ਅਭੀ ਆਰਟ 59 ਇੰਸਟਾਗ੍ਰਾਮ ਤੇ ਚੈਨਲ ਹੈ, ਉਹਨੂੰ ਜਾ ਕੇ ਫੋਲੋ ਕਰ ਲਓ।
59।
ਇਹ ਨਾ ਸਾਡਾ ਬੱਚਾ ਬਹੁਤ ਸੋਹਣੀਆਂ ਡਰਾਇੰਗਸ ਬਣਾਉਂਦਾ ਆ। ਦੇਖੋ, ਇਹਦੇ ਮੰਮਾ ਪਾਪਾ ਦੀ ਇਹਨੇ ਬਣਾਈ ਹੋਈ ਹੈ ਡਰਾਇੰਗ।
ਉਹ ਦਿਖਾ, ਦਿਖਾ ਵੀ ਡਰਾਇੰਗਸ।
ਇਹ ਆ ਦਿਖਾ ਸਾਰੀਆਂ, ਇਹ ਸਾਰੀਆਂ ਅਭੀ ਨੇ ਬਣਾਈਆਂ ਹੋਈਆਂ ਨੇ। ਅਭੀ ਦੇਖ ਲੈ, ਵੀਡੀਓ ਬਣ ਰਹੀ ਹੈ ਨਾ।
ਹਾਂਜੀ।
ਮੈਂ ਕਿਹਾ ਕਿਤੇ ਬਾਅਦ ਚ ਬਣਦੀ ਨਾ ਹੋਏ, ਬੋਲਣ ਤੇ ਜ਼ੋਰ ਲਾ ਰੱਖਿਆ ਹੋਵੇ।
ਕਿਸੇ ਵੀਡੀਓ ਬੰਦ ਕਰ।
ਠੀਕ ਹੈ, ਤੇ ਚੈਨਲ ਨੂੰ ਫੋਲੋ ਕਰੋ ਜਾ ਕੇ।
ਆ ਉਹ ਵੀ ਦੇਖ, ਗੁਰੂ ਨਾਨਕ ਪਾਤਸ਼ਾਹ ਦੇਖ, ਦਿਖਾ ਚੰਗੀ ਤਰ੍ਹਾਂ, ਗੁਰੂ ਨਾਨਕ ਦੇਵ ਜੀ ਦਿਖਾ, ਚੰਗੀ ਤਰ੍ਹਾਂ ਲੱਗ ਰਹੀ।
ਦੇਖ, ਤੇ ਇਹ ਤੁਸੀਂ ਇਦਾਂ ਦੀਆਂ ਸੋਹਣੀਆਂ ਸੋਹਣੀਆਂ ਡਰਾਇੰਗਸ ਬਣਵਾਉਣ ਲਈ ਤੇ ਦੇਖਣ ਲਈ ਅਭੀ ਆਰਟ 59 ਚੈਨਲ ਹੈਗਾ ਇੰਸਟਾ ਤੇ, ਉਹਨੂੰ ਫੋਲੋ ਕਰ ਲਓ ਸਾਰੇ ਜਣੇ ਜਾ ਕੇ, ਠੀਕ ਹੈ।
59।
ਤੇ ਆਪਾਂ ਹੁਣ ਰੀਲ ਬਣਾਈਏ। ਚਲੋ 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 ਗਾਇਜ਼, ਆਪਾਂ ਹੁਣ ਇੰਸਟਾ ਤੇ ਰੀਲਾਂ ਬਣਾ ਲਈਏ। ਤੁਹਾਨੂੰ ਪਤਾ ਤਿਆਰ ਹੋਏ ਹੋਈਏ ਤੇ ਰੀਲਾਂ ਨਾ ਬਣਾਈਏ, ਅਧੂਰਾ ਜਿਹਾ ਲੱਗਦਾ ਕੰਮ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਆ। ਥੋੜੀ ਬਹੁਤੀ ਜਾਗੋ ਦੀਆਂ ਝਲਕੀਆਂ ਵੀ ਦਿਖਾਵਾਂਗੇ, ਹਨਾ? ਚਲੋ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog. ਤੇ ਅੱਜ ਅਸੀਂ ਜਾ ਰਹੇ ਕਿਸੇ ਦੇ ਵਿਆਹ ਤੇ। ਤੇ ਆਹ ਦੇਖੋ, ਆਹ ਨਵੀਂ ਗੱਡੀ 'ਚ ਬੈਠੇ ਸਕਾਰਪੀਓ 'ਚ, ਤੇ ਪਾਪਾ ਉੱਧਰ ਗੱਡੀ ਸਾਫ਼ ਕਰ ਰਹੇ ਨੇ। ਤੇ ਆਹ ਦੇਖੋ ਬੁਟੀਕ ਵਾਲੀ ਆਂਟੀ ਤੇ ਆਹ ਮੰਮਾ। ਤੇ ਗਾਇਸ
ਹੋਰ ਜੀ ਵੀਰ ਜੀ, ਤੁਸੀਂ ਜਾਣਾ? ਓਕੇ, ਆਇਓ ਭਾਈ, ਇੱਥੇ ਲਾ ਸਾਈਡ।
ਤੇ ਡਰਾਈਵਰ ਅੰਕਲ ਆ ਗਏ ਜੀ, ਤੇ ਚਲੋ ਚੱਲਦੇ ਆ। ਚਲੋ ਮੰਮਾ ਕੋਲ ਚੱਲਦੇ ਹਾਂ ਅਸੀਂ। ਮੰਮਾ ਚਲੋ, ਮੰਮਾ ਡਰਾਈਵਰ ਅੰਕਲ ਆ ਗਏ।
ਚਲੋ ਲੋ ਗਾਇਜ਼, ਅਸੀਂ ਹੋ ਗਏ ਤਿਆਰ ਵਿਆਹ ਲਈ ਤੇ ਜਾਣਾ ਮੈਂ ਪਾਰਲਰ ਸੀਗਾ ਰੈਡੀ ਹੋਣ, ਬਟ ਸਾਡੇ ਡਰਾਈਵਰ ਸਾਹਿਬ ਲੇਟ ਹੋ ਗਏ ਤੇ ਜਾਇਆ ਨਹੀਂ ਗਿਆ ਹੈਗਾ।
ਨਹੀਂ ਆ ਗਏ।
ਫਿਰ ਮੈਂ ਕੈਂਸਲ ਕਰਤਾ ਤੇ ਘਰੇ ਹੀ ਲੀਪਾ ਪੋਚੀ ਕਰ ਲਈ ਮੈਨੂੰ ਜਿੰਨੀ ਕੁ ਆਉਂਦੀ ਸੀਗੀ, ਬਸ ਠੀਕ ਹੈ। ਕਿਉਂਕਿ ਫਿਰ ਉੱਥੇ ਜਾਂਦੇ ਲੇਟ ਹੁੰਦੇ ਘੰਟਾ ਡੇਢ ਲੱਗ ਜਾਣਾ ਸੀਗਾ। ਫਿਰ ਮੈਂ ਸੋਚਿਆ ਕਿ ਛੱਡ ਪਰਾਂ, ਹੁਣ ਟਾਈਮ ਵੇਸਟ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਤੇ ਚਲੋ ਗਾਇਸ, ਅੱਜ ਦਾ ਵਲੋਗ ਅੱਛੀ ਰੇਟ ਕਰਨੇ ਤੱਕ ਸਬਸਕ੍ਰਾਈਬ ਪਰ ਸ਼ੱਕ ਸ਼ੱਕ।
ਐਡੀ ਛੇਤੀ ਐਂਡ ਵੀ ਕਰਤਾ ਸ਼ੁਰੂ ਕਰਕੇ। ਠੀਕ ਹੈ, ਹੁਣ ਤੇਰੀ ਕੀ ਸਲਾਹ? ਹੋਰ ਮੇਰੀ ਸਲਾਹ ਮੈਂ ਤੇ ਹੁਣ ਅਸੀਂ ਜਾਣ ਲਈ ਰੈਡੀ ਹੋ ਗਏ ਤੇ ਅਮਨ ਰੋਂਦੀ ਏ।
ਇਹ ਗੱਡੀ ਹੋਰ ਕਢਾ ਲੈਣੇ।
जावेद, तू मुझे सुनाम लेके जाएगा आज?
ਆਹ ਵਾਹ, ਚਲੋ ਅਸੀਂ ਚੱਲੀਏ, ਬਲਿੰਦਰ ਨੇ ਪੱਗ ਬਣਾਉਣੀ ਹੈ ਰਸਤੇ 'ਚ।
ਆਈ ਝੂਲੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
Okay bye.
ਹੋਰ ਜੀ, ਠੀਕ ਠਾਕ ਸਾਰੇ?
ਹਾਂ, ਨਹੀਂ ਫਿਰ ਅਸੀਂ ਪੱਗ ਬੰਨ ਕੇ ਲੁੱਕ ਦੇਵਾਂਗੇ। ਬਲਿੰਦਰ ਇੱਧਰ ਆ ਜਾਓ, ਅਸੀਂ ਪੱਗ ਬੰਨ ਕੇ
ਨਹੀਂ ਤੇਰੇ ਬੰਦ ਕਰ
ਕਰਤਾ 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 ਕਰਤਾ, ਹਾਂਜੀ।
ਲੁੱਕ ਦੇਵਾਂਗੇ ਪੂਰੀ, ਠੀਕ ਹੈ? ਚਲ ਆ ਜਾਓ, ਬੈਠੀਏ।
ਨਹੀਂ, ਮੈਂ ਜਮੀ ਥੱਲੇ ਕਰਤਾ।
ਹੈਂ, ਇਹਨੂੰ ਲੰਬਾ ਕੀਤਾ।
ਠੀਕ ਹੈ, ਵਿਚਾਲੇ ਕਰ ਲਈ
ਉਹ ਕਿੰਨੀ ਮਸ਼ਹੂਰੀ ਗਗਨ ਦੀ, ਚੁੰਨੀ ਚੁੰਨੀ ਗੱਡੀ 'ਚ ਰੱਖੀ ਹੋਈ ਹੈ।
ਇਹ
ਹੋਰ ਏਦਾਂ ਕਰੋ, ਲੱਤਾਂ ਨੂੰ ਅੱਗੇ ਨੂੰ ਹੋ
ਚਲੋ ਬੈਠੋ ਛੇਤੀ।
ਹੋਰ ਚਲੋ। ਹੈ, ਓਹੋ, ਪੱਗ ਬੰਨਣੀ ਹੈ।
ਪੱਗ ਬੰਨਣੀ।
ਦਮੋ ਸੀਰੀਅਸ ਲੈ ਗਈ।
ਮੈਂ ਤਾਂ
ਹਾਂ, ਇੰਨੇ ਕੈਮਰੇ ਤੁਹਾਡੇ ਵਿਆਹ ਵੇਲੇ ਨਹੀਂ ਲੱਗੇ। ਇੰਨੇ ਸਹੀ ਗੱਲ ਹੈ, ਇੰਨੇ ਤਾਂ ਵਿਆਹ ਵੇਲੇ ਲੱਗੇ।
ਗਗਨ, ਇਹਦਾ ਕੰਬੀਨੇਸ਼ਨ ਨਹੀਂ ਹੈਗਾ, ਚੇਂਜ ਕਰ ਲੈ।
ਇੰਨੇ ਵਿਆਹ ਵੇਲੇ ਨੀ ਲੱਗੇ। ਨਹੀਂ
ਉਹ ਕੋਈ ਨਹੀਂ ਯਾਰ, ਜਾਣ ਦੋ ਹੁਣ ਉਹੀ।
ਜਾਣ ਦੇ।
ਬੈਠੋ ਯਾਰ ਉਹੀ।
ਨਹੀਂ, ਦੂਜੀ ਵੀ ਰੱਖੀ ਹੋਈ ਨਾਲ।
ਉਧਰ ਕਰ, ਉਧਰ ਕਰ ਲੈ ਯਾਰ ਫਤਿਹ ਯਾਰ, ਉਧਰ ਕਰ ਲੈ ਯਾਰ। ਚਲ।
ਤੇ ਬਾਏ ਬਾਏ ਫਤਿਹ, ਬਾਏ।
ਆਜੋ।
ਨਹੀਂ, ਚੱਲ ਕਿਉਂ ਕਹਿ ਰਿਹਾ ਹੈ? ਕਿੱਧਰ ਖੜੇ ਨੇ ਤੂੰ?
ਠੀਕ ਹੈ, ਕਹਿੰਦਾ ਠੀਕ।
ਠੀਕ ਹੈ ਨਾ, ਹੋਰ ਕੀ ਕਰਨਾ ਦੁੱਲਾ।
ਫਤਿਹ ਕਰੀ।
ਆਹੋ, ਐਡਾ ਹੀ ਦੁੱਲਾ ਵੇਲਾ ਤੇਰਾ ਨੰਬਰ
ਦੁੱਲਾ
ਸ਼ੀਸ਼ਾ ਲੈ ਕੇ
ਭੇਜੂਗਾ।
ਇਨਵਾਈਟ ਕਰ ਰਿਹਾ ਤੈਨੂੰ, ਇਨਵਾਈਟ ਕਰ ਰਿਹਾ ਉਹ ਘਰੇ ਆਪਣੇ, ਆਪਾਂ ਚੱਲਾਂਗੇ।
ਕਿੱਥੇ?
ਡਿੰਪਲ ਕਹਿੰਦੀ ਕਰ ਲਓ ਪਾਲਾ, ਮੈਂ ਪਾਲਾ ਘਰੇ ਕੁੰਡਲ
ਪਾਰਟੀ ਹੋ ਗਈ ਹੈ ਕਿ ਉਹੀ
ਭਾਜੀ, ਇੱਕ ਆਪਾਂ ਪੱਗ ਬਣਾਉਣੀ ਹੈ।
ਕੱਢੋ ਪਾਰਲਰ ਦੀ। ਬਾਏ ਕਰ ਦੋ,
ਬਾਏ।
ਆ
ਨਹੀਂ, ਆਪਣੇ ਕੋਲ
ਬਾਏ।
ਲੈ ਲਓ
ਹੈਗਾ ਮੈਪ।
ਫੁੱਲ ਇੰਜੋਏ ਕਰਿਓ ਚੰਗਾ।
ਬੱਲਾ।
ਠੀਕ।
ਲੋਕੇਸ਼ਨ
ਸਾਰੀ ਕੈਂਟੀਨ ਭਰ ਦਾਂਗੇ।
ਮੋਬਾਈਲ ਤੇ ਪਾ ਲੈਣੀ
ਓਏ, ਐ ਥੋੜੀ ਕਰਨਾ ਹੈ, ਐ ਥੋੜੀ ਖਾਣ ਪੀਣ ਚ।
ਪੈਲੇਸ ਤਾਂ ਮਹਾਰਾਜਾ, ਮਹਾਰਾਜਾ ਨਹੀਂ, ਤਾਜ ਪੈਲੇਸ ਮਾਨਸਾ ਰੋਡ ਤੇ।
ਤਾਜ ਪੈਲੇਸ ਆ ਬਠਿੰਡਾ ਰੋਡ ਤੇ।
ਬਠਿੰਡਾ ਰੋਡ ਤੇ।
ਮਾਨਸਾ ਇੰਨੀ ਦੂਰ।
ਓਕੇ ਬਾਏ।
Bye bye bye, happy journey.
ਨਹੀਂ ਨਹੀਂ, ਪਹਿਲਾਂ ਆਪਾਂ ਪੱਗ ਬਣਾਉਣੀ ਭਾਜੀ। ਸੁਨਾਮ। ਹਾਂ।
ਓਏ ਅੰਕਲ ਨੂੰ ਕਿਉਂ ਇੱਧਰ ਆ ਜਾ।
ਤੁਸੀਂ ਐ ਕਰੋ, ਤੁਸੀਂ ਮੇਰੇ ਵਾਲ ਵੂਲ ਵੀ ਸੈੱਟ ਕਰ ਦਿਓ। ਹਾਂ, ਇੱਧਰ ਨਾ ਆ ਕੁਛ ਨਹੀਂ ਕਰਨਾ, ਮੇਰਾ ਮੂੰਹ ਨਹੀਂ ਆਉਣਾ ਹੈਗਾ।
ਹੋਰ
ਹੋਰ ਬਸ ਤੇ ਬਣ ਗਈ ਰੀਲ ਤੇ ਉਹ ਮੱਚਣ ਡਿਆ, ਉਹਦੇ ਨਾਲ ਰੀਲ ਬਣਾ ਲਈ ਮੈਂ।
ਅੱਛਾ।
ਕਿੱਥੇ ਆਪਾਂ ਰੀਲ ਬਣਾਣੀ, ਫੋਟੋ ਥੋੜੀ ਖਿਚਾਣੀ ਹੈ। ਹੈਂ?
ਨਹੀਂ,
ਪਾਪਾ ਦੇ ਕਿਸੇ ਦੇ ਦੋ।
ਫੋਟੋ ਖਿਚਾਣੀ ਆ।
ਹੈ? ਮੰਮਾ ਨੂੰ,
ਅੱਖਾਂ ਕਿਉਂ ਸਾਫ਼ ਕਰ ਰਹੇ ਹੋ ਉਹਦੀਆਂ? ਬਸ ਉਹਨੂੰ ਐ ਗੱਲਾਂ ਗੁੱਲਾਂ ਫੜੀ ਆ ਉਹਦੀ। ਹੋਰ ਕੀ।
ਮੰਮਾ ਨੂੰ ਹੈ ਨਹੀਂ।
ਨਾ ਨਾ।
ਅੱਛਾ, ਮੈਨੂੰ ਐ ਦੱਸੋ, ਪਾਪਾ ਦੀ ਪੱਗ ਸੋਹਣੀ ਲੱਗਦੀ?
ਨਾ।
ਜੋ ਮਰਜ਼ੀ ਬੋਲੀ ਜਾਓ, ਬਾਅਦ ਚੋਂ ਮੈਂ ਵੌਇਸ ਓਵਰ ਲਾਣਾ ਇਹਦੇ ਤੇ, ਕਿਉਂਕਿ ਕਾਪੀਰਾਈਟ ਆ ਜਾਣਾ।
ਅਸੀਂ ਭੇਜ ਦਾਂਗੇ ਵੌਇਸ ਓਵਰ।
ਗੱਲਾਂ ਮਾਰਿਓ, ਹੈਲੋ ਕਰੋ।
ਹੈਲੋ।
ये वो लोग हैं जो शादियों में मैगी खाते हैं, क्योंकि उनको पहाड़ों में जाने का मौका ही नहीं मिलता।
ਹੁਣ ਮੇਰੇ ਵਰਗੇ ਦਾ ਪਹਾੜਾਂ ਜਾ ਕੇ ਸੱਚੀ ਮੇਰਾ ਉਦੋਂ ਬਾਅਦ ਬਿਲਕੁਲ ਜੀ ਨਹੀਂ ਕਰਦਾ।
ਤੇ ਤੂੰ ਖਾ ਲਾ ਇੱਥੇ, ਰੋਂਦੀ ਕਾਤੋਂ ਆ? ਖਾ ਲਾ।
ਨਾ, ਮੇਰਾ ਤਾਂ ਉਦੋਂ ਦਾ ਜੀ ਨਹੀਂ ਕਰਦਾ ਮੈਗੀ ਖਾਣ ਦਾ।
ਹਾਂ।
ਇਹਦਾ ਮਨ ਚੱਕਿਆ ਗਿਆ, ਸਕੂਲ ਵਾਲਿਆਂ ਤੋਂ ਇੰਨਾ ਪਿਆਰ ਭਰਵਾਂ ਹੁੰਗਾਰਾ ਮਿਲ ਗਿਆ।
ਸਹੀ ਗੱਲ ਹੈ। ਸਹੀ ਗੱਲ ਹੈ, ਡੁੱਲ ਡੁੱਲ ਪੈਂਦਾ।
ਜੇ ਤੁਹਾਨੂੰ ਵਲੌਗ ਚ ਆਉਣ ਤੋਂ ਕੋਈ ਦਿੱਕਤ ਨਹੀਂ, ਫਿਰ ਆਪਾਂ ਬਣਾਉਂਦੇ ਆ ਵਲੌਗ, ਟੈਨਸ਼ਨ ਨਾ ਲਓ, ਠੀਕ ਹੈ?
ਹਾਂ, ਬਣਾਓ, ਪਰ ਹੁਣ ਆਹ ਕੱਟੋ।
ਇੱਥੇ ਵੌਇਸ ਓਵਰ ਲਾਣਾ ਪੈਣਾ।
ਮੈਨੂੰ ਨਹੀਂ ਕੱਟਦੇ ਨਹੀਂ ਹੈਗੇ ਆਪਾਂ, ਉਹ ਨਹੀਂ, ਉਹ ਭੁੱਲ ਜਾ।
ਨਾ, ਪਰ ਇਹ ਵੀਡੀਓ ਵੀ ਬਹੁਤ ਗੰਦੀ ਆਈ ਉਹਦੀ।
ਹਾਂਜੀ ਮੈਡਮ, ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਬਸ ਵੇਟ ਕਰ ਰਹੀ ਹਾਂ ਜਸਵਿੰਦਰ ਦੀ, ਕਦੋਂ ਆਊਗੀ ਤੇ ਫਿਰ ਆਪਾਂ ਨੱਚਣਾ ਸ਼ੁਰੂ ਕਰਾਂਗੇ।
ਹਾਂ, ਅਸੀਂ ਵੇਟ ਕਰ ਰਹੇ ਹਾਂ ਕਿ ਸਾਨੂੰ ਕੋਈ ਕਵੇ ਵੀ ਆ ਜਾਓ ਨੱਚੋ, ਫਿਰ ਹੀ ਜਾਈ।
ਹੁਣ ਵੀਡੀਓ ਦਿਖਾਓ।
ਆਹ ਦੇਖੋ, ਵਿਆਹ ਤੋਂ ਆਉਂਦਿਆਂ ਸਾਰੀ।
ਮੰਮਾ, ਕੱਲ ਨਾਨੀ ਕੋਲ ਜਾਣਾ।
ਹਾਂ, ਕੱਲ ਚੱਲਾਂਗੇ ਨਾਨੀ ਕੋਲੇ, ਠੀਕ ਹੈ। ਇੱਧਰ ਦੇਖੋ, ਵਿਆਹ ਤੋਂ ਆਉਂਦਿਆਂ ਸਾਰੀ ਨਾ ਫਤਿਹ ਇੱਧਰ ਲੱਗ ਗਿਆ। ਲੋ ਗਾਇਸ, ਵਿਆਹ ਤੋਂ ਆ ਕੇ ਅਸੀਂ ਕੱਪੜੇ ਚੇਂਜ ਕਰ ਲਏ। ਆ ਰਿਹਾ ਸਾਡਾ ਨਿਰਵੈਰ ਪੰਨੂ। ਓਹੋ, ਪੈਰ ਦਰਦ ਕਰਨ ਲੱਗ ਗਏ ਹਨਾ ਬਲਿੰਦਰ?
ਨਹੀਂ।
ਹਰਾ ਵੇਖੋ, ਬਲਿੰਦਰ ਨੇ ਅੱਜ ਪੱਗ ਬੰਨੀ ਸੀਗੀ।
ਹੈਲੋ, ਅੱਜ ਹੀ ਦੱਸਿਓ ਮੈਨੂੰ ਸਾਰੇ ਕਮੈਂਟਾਂ 'ਚ ਮੇਰੀ ਪੱਗ ਕਿਵੇਂ ਲੱਗੀ ਤੁਹਾਨੂੰ ਸਾਰਿਆਂ ਨੂੰ। ਤੇ ਬਾਕੀ ਅੱਜ ਵਿਆਹ ਦੇਖ ਕੇ ਆਏ ਆ, ਵਧੀਆ ਸੀ, ਬਹੁਤ ਮਜ਼ਾ ਆਇਆ ਵਿਆਹ 'ਚ।
ਬਹੁਤ ਮਜ਼ਾ ਆਇਆ ਨਾ ਹਨਾ?
ਗਗਨ ਦੀ ਸਾਰੇ ਟੀਚਰਸ ਤੇ ਫਰੈਂਡ ਸੀਗੇ, ਉਹ ਵੀ ਆਏ ਸੀ, ਸਟੂਡੈਂਟਸ ਵੀ ਆਏ ਸੀਗੇ ਉਹਦੇ ਵਿੱਚ।
ਹਾਂ, ਸਟੂਡੈਂਟਸ ਵੀ ਆਏ ਸੀਗੇ, ਸਹੀ ਗੱਲ ਹੈ।
ਹਾਂਜੀ
ਅਸੀਂ ਸਾਰੇ ਜਣਿਆਂ ਨੇ ਬੜਾ ਇੰਜੋਏ ਕੀਤਾ ਅੱਜ।
ਹਾਂਜੀ ਹਾਂਜੀ ਹਾਂਜੀ।
ਅਸੀਂ ਹੁਣ ਆਏ ਵਾਪਸ।
ਗਗਨ ਨੇ ਚੇਂਜ ਕਰ ਲਿਆ, ਪਰ ਮੈਂ ਹਜੇ ਤੱਕ ਚੇਂਜ ਨਹੀਂ ਕੀਤਾ, ਮੈਂ ਹਜੇ ਪੂਰੇ ਫਾਰਮ 'ਚ ਹਾਂ।
ਮੈਨੂੰ ਆਉਂਦਿਆਂ ਵੈਸੇ ਕਹਿੰਦੇ ਪੂਰੀ ਪਹੁੰਚ ਹੈ। ਰੋਟੀ ਪਾਣੀ ਤਾਂ ਨਹੀਂ ਖਾਣਾ?
ਹਾਂਜੀ, ਰੋਟੀ ਨਹੀਂ ਖਾਣੀ, ਦੁੱਧ ਪੀਵਾਂਗੇ ਬਸ।
ਜੇ ਦੁੱਧ ਪੀਣਾ ਹੋਇਆ ਠਹਿਰ ਕੇ ਫਿਰ ਮੈਂ ਉਹ ਦੇ ਦੂੰਗੀ, ਠੀਕ ਹੈ। ਚਲੋ ਬਦਲ ਲਓ ਤੁਸੀਂ ਵੀ ਕੱਪੜੇ। ਸਾਡਾ ਮੂਵੀ ਦਾ ਪਲਾਨ ਸੀਗਾ, ਬਟ ਉਹ ਕੈਂਸਲ ਹੋ ਗਿਆ ਕਿਉਂਕਿ ਦੀਦੀ ਹੋਰਾਂ ਨੇ ਆਉਣਾ ਲੇਟ, ਤੇ ਫਿਰ ਅਸੀਂ ਸੋਚਿਆ ਵੀ ਕੋਈ ਨਹੀਂ, ਦੇਖਦੇ ਹਾਂ ਕੱਲ੍ਹ ਚੱਲਾਂਗੇ। ਵੈਸੇ ਵੀ ਅੱਜ ਵਿਆਹ ਤੋਂ ਵੀ ਥੱਕੇ ਆਏ ਹਨਾ, ਤੇ ਫਿਰ ਜਾਇਆ ਨਹੀਂ ਸੀ ਜਾਣਾ। ਤੇ ਹੁਣ ਬਸ ਆਪਾਂ ਆਰਾਮ ਕਰਦੇ ਹਾਂ। ਤੇ ਅੱਜ ਵਿਆਹ 'ਚ ਬਹੁਤ ਮਜ਼ਾ ਆਇਆ ਸੀ, ਸਾਰਿਆਂ ਨੇ ਬਹੁਤ ਗੱਲਾਂ ਮਾਰੀਆਂ।